ਸ਼ਰਧਾਲੂਆਂ ਨਾਲ ਭਰੀ ਬੱਸ Hoshiarpur ਤੋਂ ਬੀਤੇ ਦਿਨੀ ਮਥੁਰਾ, ਵਰਿੰਦਾਵਨ ਅਤੇ ਵੱਖ-ਵੱਖ ਧਾਰਮਿਕ ਜਗ੍ਹਾ ਤੋਂ ਮੱਥਾ ਟੇਕ ਕੇ ਵਾਪਸ Hoshiarpur ਨੂੰ ਆ ਰਹੀ ਸੀ। ਜਦੋਂ ਬੱਸ ਪਲਵਲ ਨਜ਼ਦੀਕ ਪਹੁੰਚੀ ਤਾਂ ਬੱਸ ਨੂੰ ਅੱਗ ਲੱਗ ਗਈ। ਦੱਸਿਆ ਜਾ ਰਿਹਾ ਹੈ ਕਿ ਇੱਕ ਮੋਟਰਸਾਈਕਲ ਸਵਾਰ ਵੱਲੋਂ ਬੱਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਕਾਫੀ ਜੱਦੋਜਹਿਦ ਤਹਿਤ ਬੱਸ ਨੂੰ ਰੁਕਵਾਇਆ ਗਿਆ। ਇਸ ਹਾਦਸੇ ਵਿੱਚ 11 ਸ਼ਰਧਾਲੂਆਂ ਦੀ ਮੌਤ ਹੋਣ ਤੇ ਦਰਜਨਾਂ ਸ਼ਰਧਾਲੂ ਜ਼ਖਮੀ ਹੋ ਗਏ।
मेरा नाम सुनीता शर्मा। हम लोग Hoshiarpur से बस लेके आए, हमारे चाचा जी लेके आते हैं। तो हम लोग पहले मथुरा, वृंदावन, अयोध्या, इलाहाबाद, फिर बनारस, फिर इसके बाद फिर से हम यहाँ वृंदावन आ गए। तो वह रात के हमने जाना था, तो वही 1:45 बजे ये आग लग गई। बस फिर हमें अंदर तो कुछ पता ही नहीं चल रहा था कि क्या हो रहा है। इतना धुआं था कि सांस घुट रही थी। बस शीशे खोल के, तोड़ के बस कैसे बाहर निकल रहे थे। सबको खुद की बड़ी अपनी अपनी जान बचाने के लिए ही सब भाग रहे थे। कुछ समझ में नहीं आ रहा था कि क्या करें। बाहर आके सब गाड़ी वालों से सबने हेल्प मांगी, मगर किसी गाड़ी वालों ने, किसी ने हेल्प नहीं की, किसी ने नहीं हेल्प की।
मौत हुई है, कितने लोगों की मौत?
ये हमें नहीं मालूम, इतना हमें नहीं मालूम, मगर कुछ लोग हमारे अपने फैमिली मेंबर हैं, वो चले गए। बहुत गलत हुआ है।
ਇੰਦਰ ਕੁਮਾਰ ਜੀ।
ਰਵਿੰਦਰ ਜੀ, ਤੁਹਾਨੂੰ ਕਿੱਦਾਂ ਜਾਣਕਾਰੀ ਮਿਲੀ ਹੈ ਜੀ?
ਸਰ, ਸਾਨੂੰ ਸਵੇਰੇ ਕੋਈ 7 ਕੁ ਵਜੇ ਪਤਾ ਲੱਗਿਆ ਵੀ ਰਕੇਸ਼ ਕੁਮਾਰ ਜੀ ਬੱਸ ਲੈ ਕੇ ਹਰ ਸਾਲ ਅਯੋਧਿਆ ਔਰ ਵਰਿੰਦਾਵਨ ਜਾਂਦੇ ਨੇ। ਇਸ ਸਾਲ ਵੀ 4 ਕੁ ਦਿਨ ਹੋਏ ਪਹਿਲੇ ਬੱਸ ਲੈ ਕੇ ਗਏ ਹੈਗੇ ਆ ਤੇ ਰਾਤੀ ਸਵੇਰੇ ਸਾਨੂੰ 7 ਵਜੇ ਫੋਨ ਆਇਆ ਵੀ ਇੱਦਾਂ ਦਾ ਉਹਨਾਂ ਦੀ ਬੱਸ ਨੂੰਹ ਦੇ ਕੋਲ, ਹਰਿਆਣਾ ਪਲਵਲ ਦੇ ਕੋਲ ਬੱਸ ਨੂੰ ਅੱਗ ਲੱਗ ਗਈ, ਜਿਹਦੇ ਵਿੱਚ ਰਕੇਸ਼ ਕੁਮਾਰ ਜੀ ਦੇ ਪਰਿਵਾਰ ਦੇ ਉਹਨਾਂ ਦਾ ਬੇਟਾ, ਉਹਨਾਂ ਦੀ ਮਿਸਿਸ ਔਰ ਸਾਡੇ ਨਾਲ ਉਹਨਾਂ ਦੇ ਇੱਕ ਗੁਆਂਢੀ ਸੀਗੇ ਉਹ ਔਰ ਇਹਨਾਂ ਦੀ ਇੱਕ ਭਤੀਜੀ ਰਕੇਸ਼ ਕੁਮਾਰ ਜੀ ਦੀ, ਉਹਨਾਂ ਦੀ ਡੈਥ ਹੋ ਚੁੱਕੀ ਹੈ ਬੱਸ ਦੇ ਵਿੱਚ।
ਕਿੰਨੇ ਕੁ ਬੰਦੇ ਇੰਜਰਡ ਹੋਏ ਜੀ?
11 ਬੰਦੇ ਦੀ ਡੈਥ ਹੋ ਚੁੱਕੀ ਹੈ ਜੀ ਔਰ ਇੱਕ ਦੋ ਬੰਦੇ ਜ਼ਿਆਦਾ ਸੀਰੀਅਸ ਹੈਗੇ ਆ ਤੇ ਬਾਕੀ ਬੰਦੇ ਜਿਹੜੇ ਕਾਫੀ ਇੰਜਰਡ ਹੈਗੇ ਆ।
ਕਿੰਨੇ ਦਿਨ ਹੋ ਗਏ ਸੀ ਇਹਨਾਂ ਨੂੰ ਇੱਥੋਂ ਗਿਆ ਨੂੰ?
ਤੇ ਸਰ, 4
10 ਤਰੀਕ ਨੂੰ ਸ਼ੁੱਕਰਵਾਰ ਨੂੰ ਗਏ।
ਮੈਕਸਿਮਮ ਸਾਰੇ Hoshiarpur ਦੇ ਬੰਦੇ?
ਸਾਰੇ Hoshiarpur ਦੇ ਬੰਦੇ ਆ ਜੀ।
ਇੱਥੋਂ ਮਥੁਰਾ।
ਅਲੱਗ-ਅਲੱਗ ਫੈਮਲੀਆਂ ਨੇ ਕਿ ਇੱਕੋ ਫੈਮਿਲੀ ਦੇ ਬੰਦੇ ਨੇ?
ਅਲੱਗ-ਅਲੱਗ ਫੈਮਿਲੀ ਦੇ ਆ।
ਠੀਕ ਹੈ। ਤੁਹਾਨੂੰ ਕਿੰਨੇ ਕੁ ਵਜੇ ਫੋਨ ਆਇਆ ਵੀ ਇਸ ਘਟਨਾ ਬਾਰੇ?
ਸਵੇਰੇ ਸਾਨੂੰ 7 ਕੁ ਵਜੇ ਦੇ ਕਰੀਬ ਪਤਾ ਲੱਗਾ ਜੀ।
ਠੀਕ ਹੈ। ਤੇ ਕਿਹਨਾਂ ਵੱਲੋਂ ਲੈ ਕੇ ਜਾਂਦੇ ਇਹ ਬੱਸ, ਕੌਣ ਲੈ ਕੇ ਜਾਂਦਾ?
ਇਹ ਰਕੇਸ਼ ਕੁਮਾਰ ਜੀ ਹਰ ਸਾਲ ਬੱਸ ਲੈ ਕੇ ਆਉਂਦੇ ਸੀਗੇ।
ਠੀਕ ਹੈ। ਤੇ ਇਸ ਟਾਈਮ ਆਪਾਂ ਕਿਹਨਾਂ ਦੇ ਘਰ ਖੜੇ ਹਾਂ?
ਅਸੀਂ ਇਸ ਵੇਲੇ ਰਕੇਸ਼ ਕੁਮਾਰ ਜੀ ਦੇ ਘਰ ਖੜੇ ਹਾਂ ਜੀ।
ਠੀਕ ਹੈ। ਇਹਨਾਂ ਵੱਲੋਂ ਹੀ ਸਾਰਾ ਜੋ ਵੀ ਬੱਸ ਲੈ ਕੇ ਜਾਂਦੇ, ਸੇਵਾ ਇਹਨਾਂ ਵੱਲੋਂ ਕੀਤੀ?
ਜੋ ਹਾਂਜੀ, ਸੇਵਾ ਵਗੈਰਾ ਜੋ ਵੀ ਹੁੰਦੀ, ਹਰ ਸਾਲ ਤਕਰੀਬਨ ਕੋਈ 10 ਤੋਂ 12 ਸਾਲ ਹੋ ਗਏ ਇਹਨਾਂ ਨੂੰ ਲਗਾਤਾਰ ਹਰ ਸਾਲ ਬੱਸ ਲੈ ਕੇ ਜਾਂਦੇ ਆ।
ਦੱਸਿਆ ਜਾ ਰਿਹਾ ਜਿਹੜੀ ਬੱਸ ਆ ਉਹ ਸੀਐਨਜੀ ਸੀ ਜਿਸ
ਸੀਐਨਜੀ, ਹਾਂਜੀ, ਇਹਨਾਂ ਨੂੰ ਬੱਸ 'ਚ ਕਹਿੰਦੇ ਅੱਗ ਲੱਗੀ ਹੈ, ਜਿਹੜੀ ਪਿੱਛੋਂ ਕੋਈ ਦੱਸਦਾ ਵੀ ਆਇਆ, ਬੱਸ ਵਾਲੇ ਨੇ ਬੱਸ ਰੋਕੀ ਨਹੀਂ ਤੇ ਮੈਂ 10 ਕਿਲੋਮੀਟਰ ਤੱਕ ਬੱਸ ਲੈ ਗਿਆ। ਅੱਗੇ ਜਾ ਕੇ ਫਿਰ ਉਹਨੂੰ ਪਤਾ ਲੱਗਿਆ ਪਿੱਛੇ ਬੱਸ ਲੱਗੀ ਹੈ, ਅੱਗ ਲੱਗੀ ਹੋਈ ਹੈ। ਇੰਨੀ ਦੇਰ 'ਚ ਜਦ ਵੀ ਬੱਸ ਜ਼ਿਆਦਾ ਅੱਗ ਭੜਕ ਗਈ, ਇਹਨਾਂ ਦਾ ਬੇਟਾ ਜਿਹੜਾ ਗੌਤਮ ਹੈ, ਉਹ ਸਵਾਰੀ ਨੂੰ ਬਚਾਉਂਦੇ ਹੋਏ ਤੇ ਉਹਨਾਂ ਨੇ 10 8-10 ਬੰਦੇ ਬਾਹਰ ਕੱਢੇ ਆ, ਬਚਾਉਂਦੇ ਬਚਾਉਂਦੇ ਉਹ ਬੱਸ ਦੇ ਵਿੱਚ ਫਸ ਗਿਆ ਤੇ ਦੁਬਾਰਾ ਉੱਥੋਂ ਬਾਹਰ ਨਹੀਂ ਨਿਕਲ ਪਾਇਆ।
ਗੌਤਮ ਮੈਰਿਡ ਹੈ ਕਿ ਅਨਮੈਰਿਡ?
ਉਹ ਮੈਰਿਡ ਹੈ ਸਰ।
ਕਿੰਨੇ ਬੱਚੇ ਉਹਨਾਂ ਦੇ?
ਉਹਨਾਂ ਦਾ ਬੱਚਾ ਕੋਈ ਨਹੀਂ ਹੈ ਸਰ ਫਿਲਹਾਲ। 5 ਸਾਲ, 5 ਸਾਲ ਹੋ ਗਏ ਆ, ਬੱਚਾ ਨਹੀਂ ਹੈਗਾ ਉਹਨਾਂ ਦਾ।
ਤੁਸੀਂ ਦੱਸਿਆ
ਤੇ ਹੁਣ ਪਰਿਵਾਰਕ ਮੈਂਬਰ ਜਿਹੜੇ ਹੈਗੇ ਆ, ਗਏ ਹੋਏ ਹੈਗੇ?
ਹਾਂਜੀ, ਉਹਨਾਂ ਦੇ ਨਾਲ ਸਾਰੇ ਗਏ ਹੋਏ ਜੀ।
ਤੁਸੀਂ ਕਿਹਾ ਕਿ 10 ਤਰੀਕ ਦੇ ਗਏ ਹੋਏ ਨੇ, ਕਿਹਨਾਂ ਕਿਹਨਾਂ ਧਾਮਾਂ ਤੇ ਜਾਣਾ ਸੀ ਤੇ ਅੱਜ ਕਿੱਥੋਂ ਵਾਪਸ ਆ ਰਹੇ ਸੀ?
ਮਥੁਰਾ,
ਮਥੁਰਾ, ਵਰਿੰਦਾਵਨ।
ਇੱਕ ਇੱਕ ਜਣੇ ਨੂੰ ਬੋਲਣ, ਇੱਕ ਜਣੇ ਨੂੰ ਬੋਲਣ।
ਮਥੁਰਾ, ਵਰਿੰਦਾਵਨ, ਅਯੋਧਿਆ, ਕਾਸ਼ੀ ਔਰ ਪ੍ਰਯਾਗਰਾਜ।
ਪ੍ਰਯਾਗਰਾਜ।
ਠੀਕ ਹੈ, ਤੇ ਅੱਜ ਇਹ ਵਾਪਸ ਆ ਰਹੇ ਸੀ?
ਤੇ ਹਾਂਜੀ, ਅੱਜ ਵਾਪਸ ਆ ਰਹੇ ਸੀ। ਅੱਜ ਸਵੇਰੇ ਇਹਨਾਂ ਨੇ 7 ਵਜੇ ਦੇ ਕਰੀਬ ਪਹੁੰਚ ਜਾਣਾ ਸੀਗਾ।
ਠੀਕ।
ਠੀਕ।
वृंदावन मथुरा के लिए बस लेके जाते थे हर बार राकेश कुमार जी। तो इस बार भी वो अयोध्या के लिए और वृंदावन के लिए गए थे। तो कल जैसे ही रात को वृंदावन से वापस आ रहे थे, पलवल के पास में नूहू जगह पड़ती है, उस नूहू के पास में बस के अंदर सीएनजी बस होने के कारण उसमें आग लग गई। तो उसकी वजह से हमारे 10-11 बंदे हमारे उसी मौके ਦੇ ਵਿੱਚ ਸਾਰੇ खत्म हो चुके हैं। एक बहुत सीरियस है, जो न्यू मेडिकल रिसर्च सेंटर है, उसके अंदर ट्रीटमेंट चल रहा है। डॉक्टर जैन जैन हैगे, वो उनका ट्रीटमेंट कर रहे हैं।
ये पता चला हादसा कैसे हुआ?
हादसा सीएनजी बस थी, ते बस में सिलेंडर में आग लग जाने की वजह से।
और बताया जा रहा है कि वहाँ पे एम्बुलेंस और फायर ब्रिगेड और पुलिस बहुत ही देर से पहुंची है। जिसके कारण
हाँ, वो किसी के साथ में हमारी फ़ोन से बात हुई, जिनके साथ में फ़ोन से बात हुई, उनका कहने का मतलब था फायर ब्रिगेड प्लस पुलिस वो 1 या 1.5 घंटे के बाद में ही पहुंची गई, इसलिए उसके बाद में बस में बम ब्लास्ट भी हुआ गया।
सभी जो फैमिली है Hoshiarpur की है?
हाँ, Hoshiarpur में आठ लोगों को कंफर्म हो रहा है कि Hoshiarpur से आठ लोग बंदों की डेथ हो चुकी है। बाकी अभी श्योर पक्का नहीं हो रहा है उसमें से करे, क्योंकि जो बस गई थी कुछ लुधियाने से गए थे, फगवाड़े से गए थे, चंडीगढ़ से गए थे, मोहाली से गए थे, ये बस सारी जगह गई थी।
फिर लगता नहीं अगर फायर ब्रिगेड टाइम पर पहुंच जाती तो काफी जानें बच सकती थी?
हो सकता है कि अगर फायर ब्रिगेड टाइम से अगर पहुंची होती तो हम काफ़ी लोगों की जान उसमें बचाने में कामयाबी मिलती।
पता चला कि आग लगने के कारण क्या है मेन?
ऐसा पक्का श्योर नहीं हो पा रहा है, लेकिन इतना जरूर है कि सीएनजी बस है कि नॉर्मली है, एसी भी लगा हुआ था, तो सिलेंडर की वजह से हो सकता है ये प्रॉब्लम आई हो।
क्या नाम है?
ਮੇਰਾ ਨਾਮ ਸੁਰੇਸ਼ ਭਟੀਆ ਬਿੱਟੂ।
ਠੀਕ ਹੈ, ਕਿਹੜਾ ਮਹੱਲਾ ਹੈ?
ਇਹ ਮਹੱਲਾ ਕਮਾਲਪੁਰਾ।
ਠੀਕ ਹੈ, ਇਹ ਕਿਆ
ਮੈਂ ਇਸ ਵਾਰਡ ਤੋਂ ਪੂਰਵ ਪਾਰਸ਼ਦ ਹਾਂ। ਰਾਤੀ ਰਾਤੀ 2 ਵਜੇ ਮੈਨੂੰ ਇੱਥੋਂ ਸਾਡੇ ਮਹੱਲੇ ਦੇ ਵਿਨੇ ਖੰਨਾ ਜੀ ਨਾਲ ਗਏ ਆ, ਉਹਨਾਂ ਦੇ ਮਿਸਿਸ ਗਏ ਆ, ਤੇ ਖੰਨਾ ਜੀ ਦਾ ਮੈਨੂੰ ਰੋਂਦਿਆਂ ਦਾ ਫੋਨ ਆਇਆ ਕਿ ਅਸੀਂ ਬਰਬਾਦ ਹੋ ਗਏ ਆ, ਕੁਛ ਨਹੀਂ ਰਿਹਾ ਸਾਡਾ।
ਟੈਸਟ ਹੋਈ ਹੈ ਕਿਆ?
ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਇਸ ਤਰ੍ਹਾਂ ਬੱਸ ਨੂੰ ਅੱਗ ਪੈ ਗਈ ਆ, ਤੇ ਉਹਨਾਂ ਨੇ ਮੈਨੂੰ ਕਿਹਾ ਮੈਨੂੰ ਵੀਡੀਓ ਕਾਲ ਕਰੋ। ਮੈਂ ਵੀਡੀਓ ਕਾਲ ਕੀਤੀ, ਦੇਖਿਆ ਬੱਸ ਦਾ ਇਹ ਹਾਲ ਸੀ ਜਿੱਦਾਂ ਬਰਨਿੰਗ ਟ੍ਰੇਨ ਦਾ ਹਾਲ ਦੇਖੀਦਾ ਨਹੀਂ। ਤੇ ਤੇ ਬਰਨਿੰਗ ਟ੍ਰੇਨ ਦਾ ਜਿੱਦਾਂ ਹਾਲ ਸੀਗਾ, ਬੱਸ ਦੇਖਣ ਵਾਲੀ ਸੀਗੀ ਕਿ ਜਿੱਦਾਂ ਅੱਗ ਲੱਗੀ ਸੀ ਬੱਸ ਨੂੰ।
ਦੱਸਿਆ ਉਹਨਾਂ ਨੇ ਕੁਝ ਵੀ ਕੀ ਕਾਰਨ?
ਕਾਰਨ ਕੋਈ ਨਹੀਂ ਪਤਾ ਲੱਗਾ। ਉਹਨਾਂ ਨੇ ਜੋ ਦੱਸਿਆ ਕਿ ਡਰਾਈਵਰ ਬੱਸ ਛੱਡ ਕੇ ਦੌੜ ਗਿਆ, ਪਿੱਛੋਂ ਮੋਟਰਸਾਈਕਲ ਤੇ ਕੋਈ ਮੁੰਡਿਆਂ ਨੇ ਆ ਕੇ ਦੱਸਿਆ ਕਿ ਪਿੱਛੋਂ ਤੁਹਾਡੀ ਬੱਸ ਦੇ ਬੈਕ ਸਾਈਡ ਤੇ ਅੱਗ ਲੱਗੀ ਹੋਈ ਆ। ਉਹਨਾਂ ਨੇ ਪਹਿਲਾਂ ਤਾਂ ਮੋਟਰਸਾਈਕਲ ਨੂੰ ਦੇਖ ਕੇ ਬੱਸ ਦੌੜਾ ਲਈ, ਸ਼ਾਇਦ ਹੋ ਸਕਦਾ ਮੇਬੀ ਕੋਈ ਲੁੱਟਣ ਖੋਹ ਦੀ, ਰਾਤ ਦਾ ਟਾਈਮ ਸੀ 1 ਵਜੇ ਦਾ। ਤਾਂ ਫਿਰ ਟਰੱਕ ਵਾਲੇ ਨੇ ਕਿਸੇ ਨੇ ਇਹਨਾਂ ਨੂੰ ਦੱਸਿਆ ਕਿ ਤੁਹਾਡੀ ਬੱਸ ਨੂੰ ਪਿੱਛੋਂ ਅੱਗ ਪੈ ਗਈ ਆ। ਜਿੰਨੀ ਦੇਰ 'ਚ ਪਤਾ ਲੱਗਾ, ਉਦੋਂ ਤੱਕ ਬੰਦੇ ਬਹੁਤ ਜ਼ਿਆਦਾ ਝੁਲਸ ਚੁੱਕੇ ਸੀਗੇ।
ਟੋਟਲ ਕਿੰਨੇ ਵਿਅਕਤੀ ਸਵਾਰ ਸੀ?
ਮਤਲਬ ਬੱਸ ਕੋਈ 60 ਸੀਟਰ ਬੱਸ ਸੀਗੀ। ਬਠਿੰਡਾ ਤੋਂ ਇਹਨਾਂ ਨੇ ਬੱਸ ਕੀਤੀ ਸੀ ਵੋਲਵੋ ਵਾਲਿਆਂ ਦੀ, ਬਹੁਤ ਸ਼ਾਨਦਾਰ ਬੱਸ ਬਣੀ ਹੋਈ ਆ ਤੇ ਟੋਟਲ ਫੁੱਲ ਬੱਸ ਸੀਗੀ। ਤੇ ਕੁਝ ਪੈਸੇਂਜਰ ਵਿੱਚੋਂ ਦਿੱਲੀ ਉਤਰ ਗਏ ਸੀ, ਉਹ ਇਹਨਾਂ ਦੇ ਰਿਲੇਟਿਵ ਸੀਗੇ ਕੋਈ, ਤੇ ਬਾਕੀ ਜਿਹੜੇ 4-5 ਉਤਰੇ ਸੀ, ਬਾਕੀ ਬੱਸ ਦੇ ਵਿੱਚ ਹੀ ਸੀਗੇ।
ਮੇਨਲੀ ਲੈ ਕੇ ਕੌਣ ਗਿਆ ਸੀ?
ਇਹ ਰਕੇਸ਼ ਸ਼ਰਮਾ ਜੀ ਹੈਗੇ ਆ, ਵਸੀਕਾ ਨਵੀਸ ਨੇ, ਸ਼ਾਲੀਮਾਰ ਨਗਰ ਰਹਿੰਦੇ ਆ ਤੇ ਉਹ ਹਰ ਸਾਲ ਹੀ ਕੋਈ ਨਾ ਕੋਈ ਯਾਤਰਾ ਤੇ ਲੈ ਕੇ ਜਾਂਦੇ ਆ। ਉਹ ਇਸ ਸਾਲ ਵੀ ਅਯੋਧਿਆ ਲੈ ਕੇ ਗਏ, ਅਯੋਧਿਆ ਤੋਂ ਬਾਅਦ ਬਨਾਰਸ ਲੈ ਕੇ ਗਏ, ਵਾਰਾਣਸੀ, ਉਸ ਤੋਂ ਬਾਅਦ ਬਰਿੰਦਾਵਨ। ਰਾਤੀ ਮੇਰੀ ਬਰਿੰਦਾਵਨ ਇਹਨਾਂ ਨਾਲ ਗੱਲ ਹੋਈ ਆ ਤੇ ਜਿਹੜੇ ਖੰਨਾ ਸਾਹਿਬ ਆ, ਉਹ ਵੀ ਤਾਂ ਬਚੇ ਆ, ਐਮਰਜੈਂਸੀ ਡੋਰ ਜਿਹੜੀ ਆ ਨਾ ਹੁੰਦਾ ਬਣਿਆ ਆ, ਉਹਨੂੰ ਉਹਨਾਂ ਨੇ ਖੋਲ ਕੇ ਛਾਲ ਮਾਰੀ ਆ। ਉਹਨਾਂ ਵਿੱਚੋਂ ਜਿੰਨੇ ਪੈਸੇਂਜਰ ਬਚੇ ਆ, ਉਹ ਬਚੇ।
ਕਿਹੜੀ ਕੰਪਨੀ ਦੀ ਬੱਸ ਸੀ?
ਸ਼ਾਇਦ ਵੋਲਵੋ ਵਾਲਿਆਂ ਦੀ ਸੀ, ਮੈਨੂੰ ਇਸ ਕੰਪਨੀ ਬੱਸ ਦਾ ਪੂਰਾ
ਕਿੰਨੀਆਂ ਡੈਥਾਂ ਹੋਈਆਂ?
ਹੁਣ ਤੱਕ ਜੋ ਪਤਾ ਲੱਗਾ ਆ, 9 ਤੋਂ ਉੱਪਰ ਡੈਥਾਂ ਹੋ ਚੁੱਕੀਆਂ। 9 ਦਾ ਸਵੇਰੇ ਕੋਈ 9 ਵਜੇ ਤੱਕ ਕਰੀਬ ਪਤਾ ਲੱਗ ਚੁੱਕਾ ਸੀ।
ਘਰ ਦੇ ਵਿੱਚੋਂ ਕਿਹੜੀ?
ਇਸ ਘਰ ਦੇ ਵਿੱਚੋਂ ਅਸੀਂ ਬੈਠੇ ਆ, ਮੇਰੇ ਬਹੁਤ ਪਰਮ ਮਿੱਤਰ, ਮਤਲਬ ਭਰਾਵਾਂ ਦੇ ਸਮਾਨ ਮੇਰੇ ਰਕੇਸ਼ ਭਸੀਨ ਜੀ, ਜਿਹੜੇ ਜਨਤਾ ਬੂਟ ਹਾਊਸ ਦੇ ਮੈਨੇਜਰ ਨੇ। ਆਹ ਸਰਦਾਰ ਜੀ ਬੈਠੇ ਨੇ, ਜਨਤਾ ਬੂਟ ਹਾਊਸ ਦੇ ਮਾਲਕ ਨੇ ਇਹ। ਤੇ ਰਕੇਸ਼ ਭਸੀਨ ਜੀ, ਉਹਨਾਂ ਦੀ ਸ਼੍ਰੀਮਤੀ ਦੀ ਡੈਥ, ਹਾਂਜੀ, ਸੁਨੀਲਾ ਭਸੀਨ ਦੀ ਡੈਥ ਜਿਹੜੀ ਆ ਮੌਕੇ ਤੇ ਹੀ।
ਸੁਨੀਲਾ।
ਉਹਨਾਂ ਦੀ ਉਮਰ ਮੇਰੇ ਹਿਸਾਬ ਨਾਲ ਕੋਈ 55 ਦੇ 60 ਦੇ ਵਿੱਚ ਵਿੱਚ ਹੋਏ।
ਇਕੱਲੇ ਗਏ ਸੀਗੇ ਉਹ ਕਿ ਨਾਲ ਫੈਮਿਲੀ?
ਫੈਮਿਲੀ ਨਾਲ ਉਹਨਾਂ ਦਾ ਹਸਬੰਡ ਸੀਗੇ, ਰਕੇਸ਼ ਭਸੀਨ ਸੀਗੇ।
ਉਹਨਾਂ ਦੀ
ਹਾਦਸਾ ਹੋਇਆ?
ਇਹ ਨਹੂ ਆ ਰੋਹਤਕ ਦੇ ਕੋਲ, ਉੱਥੇ ਟ੍ਰੈਜਡੀ ਹੋਈ ਆ।
ਹੁਣ ਬੋਡੀ ਉੱਥੋਂ ਆ ਰਹੀ ਹੈ ਪ੍ਰਸ਼ਾਸਨ?
ਹੁਣ ਮੈਨੂੰ ਹੁਣੇ ਹੀ ਫੋਨ ਆਇਆ ਆ ਖੰਨਾ ਸਾਹਿਬ ਦਾ, ਉਹ ਉਹਨਾਂ ਦੀ ਮਿਸਿਸ ਤਾਂ ਉਹ ਠੀਕ ਨੇ। ਉਹਨਾਂ ਨੇ ਫੋਨ ਕੀਤਾ, ਗੁੜਗਾਵਾਂ ਦੇ ਡਿਪਟੀ ਕਮਿਸ਼ਨਰ ਨੇ ਬੱਸ ਦਾ ਇੰਤਜ਼ਾਮ ਕਰਤਾ। ਜਿਹੜੇ ਪੈਸੇਂਜਰ ਠੀਕ ਨੇ ਬਿਲਕੁਲ, ਉਹ ਪੈਸੇਂਜਰ ਜਿਹੜੇ ਆ ਉੱਥੋਂ ਬੱਸ ਕਰ ਦਿੱਤੀ ਆ, ਉਹ ਬੱਸ ਦੇ ਰਾਹੀਂ ਇੱਥੇ ਵਾਪਸ ਆ ਜਾਣਗੇ। ਤੇ ਜਿਹੜੀਆਂ ਡੈੱਡ ਬੋਡੀ ਆ, ਉਹਨਾਂ ਨੂੰ ਜਿਹੜਾ ਆ ਜੋ ਵੀ ਪੋਸਟਮਾਰਟਮ ਹੋਣ ਤੋਂ ਬਾਅਦ ਇੱਥੇ ਜਿਹੜੀਆਂ ਐਂਬੂਲੈਂਸ ਦੇ ਥਰੂ ਇੱਥੇ ਡੈੱਡ ਬੋਡੀਆਂ ਭੇਜ ਦਿੱਤੀਆਂ ਜਾਊਗੀਆਂ। ਉਹਨਾਂ ਨੇ ਸਾਰੀ ਗੱਲਬਾਤ ਹੋ ਗਈ ਆ। ਇੱਥੇ ਦੇ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਆ, ਬਹੁਤ ਅੱਛੇ ਢੰਗ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਸਾਰਾ ਇੰਤਜ਼ਾਮ ਕਰਾ ਦੇਵਾਂਗੇ।